ਕੀ ਦਿਓ ਜਾਣਕਾਰੀ।
ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀਰਾ ਸਿੰਘ ਬਿਲਡਿੰਗ ਦੇ ਵਿੱਚ ਅਸੀਂ ਸਾਲਾਨਾ ਸਮਾਗਮ ਕਰਾਉਂਦੇ ਹੁੰਦੇ ਹਾਂ ਸ਼ਹੀਦੀ ਗੁਰਪੁਰਬ ਨੂੰ ਤੇ ਦਸਵੇਂ ਪਾਤਸ਼ਾਹੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਅੱਜ ਇਹ ਸਮਾਗਮ ਕਰਵਾਇਆ ਗਿਆ। ਇਹ ਅਸੀਂ ਤਿੰਨ ਦਿਨਾਂ ਤੋਂ ਅਖੰਡ ਪਾਠ ਪ੍ਰਕਾਸ਼ ਸੀ। ਇਹ ਸਾਨੂੰ ਤਕਰੀਬਨ ਚਾਲੀ ਤੋਂ ਉਨਤਾਲੀ ਸਾਲ ਹੋ ਚੱਲੇ ਆ ਕਰਾਉਂਦਿਆਂ ਨੂੰ। ਇਹ ਉਦੋਂ ਤੋਂ ਪਹਿਲਾਂ ਤੋਂ ਚੱਲਦਾ ਤੁਰਿਆ ਆਉਂਦਾ, ਉਦੋਂ ਦਾ ਅਸੀਂ ਕਰਾਉਂਦੇ ਆ। ਇਹ ਇਹ ਅੱਜ ਅਸੀਂ ਪੂਰਾ ਮਤਲਬ ਵਧੀਆ ਜਿੰਨਾ ਕੁ ਸਾਡੇ ਤੋਂ ਤਨੋਂ ਮਨੋਂ ਜ਼ੋਰ ਲੱਗਾ, ਉਹ ਲਾ ਕੇ ਅਸੀਂ ਇਹ ਸਮਾਗਮ ਕਰਾਇਆ। ਦੇਖੋ ਜੀ, ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਅਸੀਂ ਬਹੁਤ ਪਿੱਛੇ ਆ। ਜੇ ਅਸੀਂ ਕਹੀਏ ਵੀ ਅਸੀਂ ਸਿੱਖ ਕੌਮ ਕਹਾਉਣੇ ਤਾਂ ਹੈ ਅਸੀਂ, ਪਰ ਅਸੀਂ ਬਹੁਤ ਪਿੱਛੇ ਆ। ਕਿਵੇਂ ਪਿੱਛੇ ਆ? ਕਿਉਂਕਿ ਪੋਹ ਦੇ ਦਿਨਾਂ ਦੇ ਵਿੱਚ ਮਤਲਬ ਉੱਥੇ ਸਰਹੰਦ ਦੇ ਵਿੱਚ ਚਲੇ ਜਾਓ ਤੇ ਲੋਕ ਹਲੇ ਵੀ ਥੱਲੇ ਪੈਂਦੇ ਆ, ਤੇ ਅਸੀਂ ਇੱਥੇ ਦੋ ਦਿਨ ਆਪਦੀ ਖੁਸ਼ੀ ਨਹੀਂ ਬੰਦ ਕਰ ਸਕਦੇ ਜਿਹੜੇ ਸ਼ਹੀਦੀ ਦਿਹਾੜੇ ਹੁੰਦੇ ਉਹਨਾਂ ਦਿਨਾਂ ਦੇ ਵਿੱਚ। ਮੈਂ ਇਹੀ ਸੰਗਤ ਨੂੰ ਬੇਨਤੀ ਕਰੂੰਗਾ ਵੀ ਇਹ ਦਸਵੇਂ ਪਿਛਾਂ ਪਿਤਾ ਨਾ ਨਾ ਹੁੰਦੇ ਤੇ ਸਾਡੇ ਸਿਰ ਤੇ ਕਿਸੇ ਦੇ ਦਸਤਾਰ ਨਹੀਂ ਹੋਣੀ ਸੀ। ਇਹ ਸਾਨੂੰ ਉਹਨਾਂ ਦੀ ਦੇਣ ਹੈ, ਜਿਹੜੀ ਇਹ ਸੱਤ ਮੀਟਰ ਦੀ ਦਸਤਾਰ ਬੰਨੀ ਹੈ ਨਾ, ਇਹ ਉਹਨਾਂ ਨੇ ਛੱਤ ਸ਼ਹੀਦੀਆਂ ਦਿੱਤੀ ਹੈ ਤਾਂ ਸਾਡੇ ਸਿਰ ਤੇ ਦਸਤਾਰ ਆਈ ਹੈ, ਨਹੀਂ ਅੱਜ ਸਾਰਿਆਂ ਦੀ ਸੁੰਨਤ ਹੋਈ ਹੁੰਦੀ। ਦੇਖੋ, ਅਸੀਂ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ, ਅਖੰਡ ਪਾਠ ਅਸੀਂ ਪ੍ਰਕਾਸ਼ ਕਰਾਉਂਦੇ ਹਾਂ ਹਰ ਸਾਲ, ਹਰ ਸਾਲ ਪ੍ਰਕਾਸ਼ ਕਰਾ ਕੇ ਮਤਲਬ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਦੇ ਹੁੰਦੇ ਹਾਂ ਅਸੀਂ। ਅੱਜ ਉਹਨਾਂ ਦਿਨਾਂ 'ਚ ਆ ਗਿਆ, ਇਸ ਕਰਕੇ ਅਸੀਂ ਐਵੇਂ ਮਨਾਇਆ ਜੀ। ਸੰਗਤਾਂ ਦੇਖੋ ਜੀ ਵੱਧ ਚੜ੍ਹ ਕੇ ਆਉਂਦੀਆਂ, ਲੰਗਰ ਚੱਲਦਾ, ਤਿੰਨੇ ਦਿਨ ਹੀ ਚੱਲਦਾ। ਇਸ ਤਰ੍ਹਾਂ ਸਾਡੇ ਜਿਹੜੇ ਸੇਵਾਦਾਰ ਮਾਰਕੀਟ ਦੇ ਖੜ੍ਹੇ ਆ, ਇਹ ਸਾਰੇ ਤਨ ਮਨ ਧਨ ਨਾਲ ਸੇਵਾ ਕਰਦੇ।
ਅੱਜ ਵੀ ਲੰਗਰ ਚੱਲੂ।